ਅੰਦਰਲੀ ਸਾਈਡ ਤੋਂ ਸਿੱਧੀ ਰੱਖਣੀ ਆ। ਇਸ ਤਰ੍ਹਾਂ ਆਪਾਂ ਨੇ ਨਾ ਹਲਕੇ ਹਲਕੇ ਹੱਥ ਨਾਲ ਰੇਵ ਲੀਰ ਆ ਜਿਹੜੀ ਲਗਾਉਣੀ ਸ਼ੁਰੂ ਕਰ ਦੇਣੀ ਆ। ਨਾ ਹੀ ਆਪਾਂ ਨੇ ਸ਼ਰਟ ਨੂੰ ਖਿੱਚਣਾ ਤੇ ਨਾ ਹੀ ਆਪਾਂ ਨੇ ਰੇਵ ਲੀਰ ਨੂੰ ਖਿੱਚਣਾ। ਇਸ ਤਰ੍ਹਾਂ ਆਪਾਂ ਨੇ ਹਲਕੇ ਹਲਕੇ ਹੱਥ ਨਾਲ ਰੇਵ ਲੀਰ ਆ ਜਿਹੜੀ ਅਟੈਚ ਕਰ ਦੇਣੀ ਆ। ਨਾ ਤਾਂ ਇਸ ਤਰ੍ਹਾਂ ਜਦੋਂ ਆਪਾਂ ਰੇਵ ਲੀਰ ਲਗਾਉਂਦੇ ਆ ਨਾ, ਤਰਪਾਈ ਕਰਨ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਤੇ ਨਾ ਹੀ ਤਰਪਾਈ ਕਰਨ ਸਮੇਂ ਕੋਈ ਬਲ ਪੈਂਦਾ ਗਾ ਨੈਕ ਦੇ ਉੱਪਰ, ਤੇ ਬਹੁਤ ਹੀ ਆਸਾਨੀ ਦੇ ਨਾਲ ਇਸ ਤਰ੍ਹਾਂ ਰੇਵ ਲੀਰ ਆ ਜਿਹੜੀ ਲੱਗ ਜਾਂਦੀ ਆ। ਤੇ ਆਪਾਂ ਛੋਟੇ ਛੋਟੇ ਇੱਥੇ ਟੱਕ ਲਗਾਵਾਂਗੇ। ਹੁਣ ਤੁਸੀਂ ਇਹਨੂੰ ਜਿੰਨਾ ਚਾਹੋ ਬਰੀਕ ਦੇਖ ਸਕਦੇ ਹੋ, ਤੁਸੀਂ ਇੰਨਾ ਇੰਨਾ ਵਧਾ ਵੀ ਵੱਧ ਸਕ ਕਰ ਸਕਦੇ ਹੋ, ਵਧਾ ਵੀ ਸਕਦੇ ਹੋ ਤੇ ਘਟਾ ਵੀ ਸਕਦੇ ਹੋ। ਆਪਾਂ ਰੱਖਾਂਗੇ ਇੰਨੀ ਕੁ। ਦੇਖਿਓ ਤੁਸੀਂ, ਇੱਕ ਸਾਰ ਜਿਹੜੀ ਰੇਵ ਲੀਰ ਆ ਨਾ, ਉਹ ਆਪਣੇ ਆਪ ਹੀ ਫੋਲਡ ਹੋਊਗੀ, ਕੋਈ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ ਇਸ ਤਰ੍ਹਾਂ ਰੇਵ ਲੀਰ ਲਗਾਉਣ ਦੇ ਸਮੇਂ। ਜਦੋਂ ਆਪਾਂ ਤਰਪਾਈ ਕਰਾਂਗੇ ਨਾ, ਫਿਰ ਉਦੋਂ ਵੀ ਇਹ ਆਪਣੇ ਆਪ ਹੀ ਸਹੀ ਬੈਠੂਗੀ ਤੇ ਆਪਾਂ ਨੂੰ ਕਿਸੇ ਵੀ ਸਾਈਡ ਤੋਂ ਦਿੱਕਤ ਨਹੀਂ ਆਊਗੀ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਹੁਣ ਰੇਵ ਲੀਰ ਲਗਾਈ ਹੈ ਜਿਹੜੀ ਆਪਾਂ, ਦੇਖ ਸਕਦੇ ਹੋ ਤੁਸੀਂ। ਇਹਨੂੰ ਨਾ ਜਦੋਂ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ ਨਾ, ਤਾਂ ਇਹਨੇ ਆਪਣੇ ਆਪ ਹੀ ਇਸ ਤਰ੍ਹਾਂ ਫੋਲਡ ਹੋ ਜਾਣਾ। ਦੇਖ ਸਕਦੇ ਹੋ ਤੁਸੀਂ, ਕੋਈ ਵੀ ਬਲ ਨਹੀਂ ਪਊਗਾ। ਆਪਾਂ ਤੁਹਾਨੂੰ ਹੱਥ ਨਾਲ ਵੀ ਇਸ ਤਰ੍ਹਾਂ ਫੋਲਡ ਕਰਕੇ ਦਿਖਾਉਂਦੇ ਆ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ, ਜਿਹੜਾ ਅੰਦਰਲੀ ਸਾਈਡ ਵਾਧੂ ਕੱਪੜਾ ਦੇਖ ਸਕਦੇ ਹੋ ਤੁਸੀਂ, ਇਹਨੂੰ ਆਪਾਂ ਕੱਟ ਕਰ ਦਾਂਗੇ। ਠੀਕ ਹੈ ਜੀ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਵਾਧੂ ਕੱਪੜਾ ਆਪਾਂ ਨੇ ਵਿੱਚੋਂ ਕੱਟ ਕਰ ਦਿੱਤਾ ਹੈਗਾ ਤੇ ਇਸ ਤਰ੍ਹਾਂ ਰੇਵ ਲੀਰ ਹੈ ਨਾ ਜਿਹੜੀ ਫੋਲਡ ਹੋ ਜੂਗੀ ਆਪਣੇ ਆਪ। ਦੇਖ ਸਕਦੇ ਹੋ ਤੁਸੀਂ, ਜਦੋਂ ਆਪਾਂ ਤਰਪਾਈ ਕਰਾਂਗੇ ਕੋਈ ਵੀ ਆਪਾਂ ਨੂੰ ਦਿੱਕਤ ਨਹੀਂ ਆਊਗੀ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਨਾ ਇਹਨੇ ਆਪਣੇ ਆਪ ਹੀ ਫੋਲਡ ਹੋ ਜਾਣਾ। ਦੇਖ ਸਕਦੇ ਹੋ ਤੁਸੀਂ, ਹੁਣ ਵੀ ਆਪਣੇ ਆਪ ਹੀ ਫੋਲਡ ਕਰੀ ਹੋਈ ਇਸ ਤਰ੍ਹਾਂ ਸਹੀ ਬੈਠੀ ਹੋਈ ਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ, ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖ ਸਕਦੇ ਹੋ ਤੁਸੀਂ, ਗਲੇ ਦੀ ਚਾਹੇ ਜਿੰਨੀ ਮਰਜ਼ੀ ਚੌੜਾਈ ਆ ਜਾਂ ਡੂੰਘਾਈ ਆ, ਇਸ ਤਰ੍ਹਾਂ ਰੇਵ ਲੀਰ ਲਗਾਓਗੇ ਨਾ, ਕਦੇ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ। ਦੇਖ ਸਕਦੇ ਹੋ ਤੁਸੀਂ। ਜੇ ਵੀਡੀਓ ਵਧੀਆ ਲੱਗੇਗੀ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।